ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਾਡੇ ਘਰ ਰਾਤ ਦੀ ਦਾਲ ਬਚ ਗਈ ਸੀ ਤੇ ਉਹਦੇ ਆਪਾਂ ਪਰੌਂਠੀਆਂ ਬਣਾਵਾਂਗੇ। ਦੇਖੋ, ਸਹੀ ਸੁਆਣੀ ਉਹੀ ਹੈ ਜਿਹੜੀ ਕੋਈ ਚੀਜ਼ ਵੇਸਟ ਨਾ ਹੋਣ ਦੇਵੇ, ਮੇਰੇ ਹਿਸਾਬ ਨਾਲ ਤਾਂ। ਠੀਕ ਹੈ, ਹਰ ਘਰ 'ਚ ਵੈਸੇ ਬਣਦੀ ਹੋਏਗੀ, ਪਰ ਜਿਹੜੇ ਨਹੀਂ ਬਣਾਉਂਦੇ ਉਹਨਾਂ ਲਈ ਵੀ ਮੈਂ ਇਹ ਵੀਡੀਓ ਬਣਾ ਰਹੀ ਹਾਂ ਵੀ ਬਹੁਤ ਹੀ ਸਵਾਦ ਬਣਦੀਆਂ ਪਰੌਂਠੀਆਂ। ਇਹਦੇ ਵਿੱਚ ਆਪਾਂ ਨੇ ਦਾਲ ਪਾ ਲਈ, ਮੇਰੀ ਸਾਬਤ ਮੂੰਗੀ ਤੇ ਚਨੇ ਦੀ ਦਾਲ ਸੀ, ਤੇ ਇਹ ਮੈਂ ਵਿੱਚ ਪਿਆਜ਼ ਕੱਟ ਕੇ ਰੱਖੇ ਹੋਏ ਆ, ਉਹ ਪਾ ਲਏ। ਠੀਕ ਹੈ, ਇਹ ਹਰੀ ਮਿਰਚ ਤੇ ਇਹ ਮੈਂ ਥੋੜਾ ਜਿਹਾ ਜੀਰਾ, ਇਹ ਧਨੀਆ ਸੁੱਕਾ ਦਰੜ ਕੇ ਬਹੁਤ ਸਵਾਦ ਲੱਗਦਾ ਇਹਦੇ ਵਿੱਚ, ਤੇ ਅਨਾਰਦਾਨੇ ਦਾ ਬਹੁਤ ਅੱਛਾ ਟੇਸਟ ਆਉਂਦਾ ਹੈ, ਮੈਂ ਵਿੱਚ ਅਨਾਰਦਾਨਾ ਪਾਇਆ। ਇਹ ਥੋੜਾ ਜਿਹਾ ਸੁੱਕਾ ਪੁਦੀਨਾ ਮੈਂ ਸੁਕਾ ਕੇ ਰੱਖ ਲਿਆ ਸੀ, ਵੈਸੇ ਮੇਰਾ ਹਰਾ ਵੀ ਲੱਗਿਆ ਹੋਇਆ ਵੀ ਉਹ ਮੈਂ ਨਾ ਫੁੱਲਾਂ ਤੇ ਥੋੜਾ ਜਿਹਾ ਸਪਰੇਅ ਕੀਤਾ ਸੀ, ਤਾਂ ਮੈਨੂੰ ਫਿਰ ਉਹ ਮੇਰਾ ਮਨ ਨਹੀਂ ਕੀਤਾ ਉੱਤੋਂ ਤੋੜਨ ਦਾ, ਤੇ ਇਸ ਲਈ ਮੈਂ ਜਿਹੜਾ ਸੁੱਕਾ ਰੱਖਿਆ ਹੋਇਆ ਸੀ ਉਹ ਪਾ ਲਿਆ। ਇਹ ਥੋੜੀ ਜਿਹੀ ਜਵੈਣ, ਇਹ ਡਾਈਜੈਸਟ ਵਾਸਤੇ ਬਹੁਤ ਅੱਛੀ ਹੁੰਦੀ ਹੈ ਤੇ ਸਵਾਦ ਵੀ ਬਹੁਤ ਅੱਛਾ ਆਉਂਦਾ ਇਹਦਾ। ਤੇ ਨਮਕ ਆਪਾਂ ਉਨਾ ਕੁ ਪਾਵਾਂਗੇ ਜਿੰਨਾ ਸਾਨੂੰ ਆਟੇ ਦੇ ਹਿਸਾਬ ਨਾਲ, ਕਿਉਂਕਿ ਦਾਲ ਵਿੱਚ ਤਾਂ ਆਲਰੇਡੀ ਨਮਕ ਹੈ। ਤੇ ਇਹ ਮੈਂ ਵਿੱਚ ਜਿੰਨਾ ਆਪਾਂ ਨੂੰ ਲੋੜ ਹੈ ਉਨਾ ਆਟਾ, ਮੈਂ ਕੋਸ਼ਿਸ਼ ਕਰਾਂਗੀ ਕਿ ਦਾਲ ਵਿੱਚ ਹੋਰ ਪਾਣੀ ਨਾ ਪਾਉਣਾ ਪਵੇ। ਠੀਕ ਹੈ, ਬਹੁਤ ਸਵਾਦ ਬਣਦੀ ਹੈ ਫਿਰ। ਤੇ ਥੋੜਾ ਜਿਹਾ ਆਪਾਂ ਇਹਦੇ 'ਚ ਪਾ ਲਾਂਗੇ ਘਿਓ, ਉਹਦੇ ਨਾਲ ਪਰੌਂਠੀਆਂ ਜਿਹੜੀਆਂ ਸੌਫਟ ਬਣਦੀਆਂ। ਠੀਕ ਹੈ ਜੀ। ਤੇ ਇਹ ਮੈਂ ਥੋੜਾ ਜਿਹਾ ਨਾ ਆਟਾ, ਕਹੋਗੇ ਆਂਟੀ ਇਹ ਕੀ ਪਾ ਰਹੇ ਆ, ਮੈਂ ਨਾ ਡੱਬਾ ਘਿਓ ਵਾਲਾ ਖਾਲੀ ਕੀਤਾ ਸੀ, ਦੇਸੀ ਘਿਓ ਵਾਲਾ, ਤੇ ਮੈਂ ਉਹਦੇ 'ਚ ਥੋੜਾ ਜਿਹਾ ਆਟਾ ਘੁਮਾ ਲਿਆ। ਤੇ ਠੀਕ ਹੈ, ਹੁਣ ਆਪਾਂ ਇਹਨੂੰ ਆਟਾ ਗੁੰਨ ਲਵਾਂਗੇ ਸੌਫਟ, ਜਿਵੇਂ ਆਪਾਂ ਆਮ ਪਰੌਂਠੀ ਵਾਸਤੇ ਆਟਾ ਗੁੰਨਦੇ ਹਾਂ। ਜਿੰਨਾ ਕੁ ਹੋਰ ਆਟਾ ਲੋੜ ਪਏਗਾ ਮੈਂ ਪਾ ਲਵਾਂਗੀ। ਤੇ ਅੱਜ ਆਪਾਂ ਮਜ਼ੇਦਾਰ ਪਰੌਂਠੀਆਂ ਬਣਾਵਾਂਗੇ ਤੇ ਨਾਲ ਮੈਂ ਥੋੜੀਆਂ ਜੀਆਂ ਮਿਰਚਾਂ ਜਿਹੜੀਆਂ ਅਚਾਰ ਵਾਲੀਆਂ ਹੁੰਦੀਆਂ, ਹਰੀਆਂ ਮਿਰਚਾਂ ਥੋੜੀਆਂ ਮੋਟੇ ਸਾਈਜ਼ ਦੀਆਂ, ਉਹ ਥੋੜੀਆਂ ਜਿਹੀਆਂ ਸੁੱਕਾ ਹੀ ਮਸਾਲਾ ਭਰ ਕੇ ਫਰਾਈ ਕਰਾਂਗੀ। ਪਰੌਂਠੀਆਂ ਬਹੁਤ ਸਵਾਦ ਬਣਦੀਆਂ। ਆਟਾ ਆਪਾਂ ਗੁੰਨ ਲਈਏ ਤੇ ਫਿਰ ਉਹ ਕਰਾਂਗੇ ਕੰਮ ਬਾਕੀ ਦਾ। ਦੇਖੋ ਜੀ, ਸੌਫਟ ਜਿਹਾ ਆਟਾ ਆਪਾਂ ਨੇ ਤਿਆਰ ਕਰਨਾ। ਪਿਆਜ਼ ਮੈਂ ਥੋੜੇ ਜ਼ਿਆਦਾ ਪਾਏ ਆ, ਜੇ ਤੁਹਾਡਾ ਤੁਹਾਨੂੰ ਨਹੀਂ ਪਿਆਜ਼ ਤੁਸੀਂ ਯੂਜ਼ ਕਰਨੇ ਚਾਹੁੰਦੇ ਤਾਂ ਬੇਸ਼ੱਕ ਨਾ ਪਾਓ, ਬਾਕੀ ਸੁੱਕੇ ਮਸਾਲੇ ਪਾ ਲਓ, ਪਰ ਪਿਆਜ਼ ਨਾਲ ਬਹੁਤ ਸਵਾਦ ਬਣਦਾ। ਤੇ ਮੈਂ ਤੇ ਥੋੜਾ ਜਿਹਾ ਜ਼ਿਆਦਾ ਵੀ ਪਾਉਂਦੀ ਹਾਂ ਪਿਆਜ਼ ਇਹਦੇ ਵਿੱਚ ਨਾ, ਪਰ ਕੱਟੋ ਬਰੀਕ, ਕਿਉਂਕਿ ਫਿਰ ਇਹਨੂੰ ਰੋਟੀ ਵੇਲਣ ਵੇਲੇ ਨਾ ਥੋੜਾ ਜਿਹਾ ਵਿੱਚੋਂ ਫਿਰ ਨਿਕਲਦੇ ਰਹਿੰਦੇ ਆ। ਥੋੜ੍ਹੇ ਜਿਹੇ ਬਰੀਕ ਹੋਣ ਤਾਂ ਵਧੀਆ ਰਹਿੰਦਾ। ਆਹ ਦੇਖੋ ਜੀ, ਆਪਾਂ ਬਸ ਇਹਨੂੰ ਇਕੱਠਾ ਕਰਕੇ ਰੱਖ ਲਵਾਂਗੇ। ਤੇ ਦਸ ਮਿੰਟ ਆਪਾਂ ਰੱਖ ਦਿੰਦੇ ਹਾਂ ਰੈਸਟ ਵਾਸਤੇ, ਇਹ ਥੋੜ੍ਹਾ ਜਿਹਾ ਸੌਫਟ ਵੀ ਹੋ ਜਾਏਗਾ ਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਅਗਲੀ ਤਿਆਰੀ ਬਾਅਦ ਵਿੱਚ। ਇਹ ਦੇਖੋ ਜੀ, ਸਾਡਾ ਆਟਾ ਕਰ ਲਿਆ ਮੈਂ ਇਕੱਠਾ ਤੇ ਇਹਨੂੰ ਹੁਣ ਆਪਾਂ ਗਿੱਲਾ ਪੋਣਾ ਦੇ ਕੇ ਤੇ ਪੰਦਰਾਂ ਵੀਹ ਮਿੰਟ ਵਾਸਤੇ ਰੱਖ ਦਿੰਦੇ ਹਾਂ ਤੇ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਆਪਾਂ ਹੁਣ ਇਹ ਕਰਦੇ ਹਾਂ ਮਿਰਚਾਂ ਫਰਾਈ। ਇਹ ਦੇਖੋ, ਮੈਂ ਮਿਰਚਾਂ ਧੋ ਕੇ ਅੱਛੀ ਤਰ੍ਹਾਂ ਤੇ ਇਹ ਚੀਰਾ ਦੇ ਲਿਆ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਪੈਨ ਵਿੱਚ ਪਾਵਾਂਗੇ ਸਰਸੋਂ ਦਾ ਤੇਲ। ਤੁਸੀਂ ਵੈਜੀਟੇਬਲ ਆਇਲ ਵੀ ਪਾ ਸਕਦੇ ਹੋ, ਮੈਂ ਸਰਸੋਂ ਦਾ ਤੇਲ 'ਚ ਬਣਾ ਰਹੀ ਹਾਂ। ਇਹ ਥੋੜ੍ਹੇ ਜਿਹੇ ਨਾ ਤੇਲ 'ਚ ਜ਼ਿਆਦਾ ਅੱਛੀਆਂ ਬਣਦੀਆਂ ਕਰਾਰੀਆਂ। ਤੇ ਇਹਦੇ ਵਿੱਚ ਮੈਂ ਪਾਵਾਂਗੀ ਥੋੜ੍ਹੀ ਜਿਹੀ ਰਾਈ, ਇਹ ਥੋੜ੍ਹੀ ਚਟਕ ਜਾਏ। ਚਲੋ, ਇਹ ਰਾਈ ਸਾਡੀ ਹੋ ਗਈ ਤੇ ਹੁਣ ਮੈਂ ਵਿੱਚ ਪਾ ਦਾਂਗੀ ਇਹ ਮਿਰਚਾਂ। ਇਹ ਪੂਰਾ ਚੀਰਾ ਦੇ ਕੇ ਨਾ ਤੇ ਫਿਰ ਨਮਕ ਮਿਰਚ ਆਪੇ ਇਹਦੇ ਵਿੱਚ ਭਰ ਜਾਂਦਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਧਨੀਆ ਪਾਊਡਰ, ਥੋੜ੍ਹਾ ਅਮਚੂਰ, ਤੇ ਨਮਕ। ਇਹਦੇ 'ਚ ਜ਼ਿਆਦਾ ਮਸਾਲੇ ਕੁਝ ਨਹੀਂ ਆਪਾਂ ਨੇ ਪਾਣੇ ਤੇ ਬਸ ਇਹ ਥੋੜ੍ਹੀਆਂ ਜਿਹੀਆਂ ਫਰਾਈ ਹੋ ਜਾਣ। ਗੈਸ ਆਪਾਂ ਨੇ ਬਿਲਕੁਲ ਸਲੋ ਰੱਖਣੀ ਹੈ। ਇਹ ਦੇਖੋ ਜੀ, ਸਾਡੀਆਂ ਮਿਰਚਾਂ ਹੋ ਗਈਆਂ ਤਿਆਰ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇੱਕ ਨਿੰਬੂ ਦਾ ਰਸ ਪਾ ਦਾਂਗੇ। ਸਾਡੀਆਂ ਮਿਰਚਾਂ ਵਧੀਆ ਹੋ ਗਈਆਂ ਤਿਆਰ। ਬਸ ਇਹਨੂੰ ਆਪਾਂ ਹੁਣ ਦੋ ਮਿੰਟ ਢੱਕ ਦਿੰਦੇ ਹਾਂ, ਗੈਸ ਕਰ ਦਿੰਦੇ ਹਾਂ ਬੰਦ ਤੇ ਜਿੰਨੀਆਂ ਗਰਮ ਹੈ ਉਹਦੇ ਵਿੱਚ ਹੀ ਹੋ ਜਾਣਗੀਆਂ। ਇਹ ਹੁਣ ਸਾਡਾ ਹੋ ਗਿਆ ਆਟਾ ਤਿਆਰ ਹੋ ਗਿਆ।
ਮਿਰਚਾਂ ਬੜੀਆਂ ਚੜ੍ਹ ਰਹੀਆਂ। ਮੈਂ ਗੈਸ ਔਨ ਕਰ ਦਿੱਤੀ ਤੇ ਹੁਣ ਆਪਾਂ ਇਹ ਪਰੌਂਠੀਆਂ ਬਣਾ ਇਹ ਜੀ ਅਸੀਂ ਹੁਣ ਇਹਦੇ ਬਣਾਵਾਂਗੇ ਪਰੌਂਠੇ। ਇਹ ਮੈਂ ਪੇੜਾ ਬਣਾ ਲਿਆ ਤੇ ਇਹ ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਲਾਂਗੇ। ਵੈਸੇ ਤਾਂ ਦਾਲ 'ਚ ਵੀ ਬਹੁਤ ਸਾਰਾ ਘਿਓ ਸੀ ਤੇ ਆਟੇ 'ਚ ਵੀ ਆਪਾਂ ਨੇ ਪਾਇਆ, ਥੋੜ੍ਹਾ ਜਿਹਾ ਲਗਾਵਾਂਗੇ, ਇਹਦੇ ਨਾਲ ਨਾ ਸੌਫਟ ਬਣਦੇ ਆ ਪਰੌਂਠੇ। ਇਹ ਤੁਸੀਂ ਚਾਹੇ ਚੌਰਸ ਬਣਾ ਲਓ, ਚਾਹੇ ਤਿਕੋਨੇ ਬਣਾ ਲਓ, ਠੀਕ ਹੈ। ਤੇ ਇਹਨੂੰ ਪੋਲਾ ਪੋਲਾ ਵੇਲ ਕੇ ਥੋੜ੍ਹਾ ਥੋੜ੍ਹਾ ਉੱਤੇ ਆਟਾ ਪਾਉਂਦੇ ਜਾਓ। ਥੋੜ੍ਹਾ ਜਿਹਾ ਇਹ ਮੋਟਾ ਹੀ ਵੇਲਿਆ ਜਾਏਗਾ ਕਿਉਂਕਿ ਆਪਾਂ ਨੇ ਪਿਆਜ਼ ਪਾਏ ਹੋਏ ਆ ਨਾ। ਪਰੌਂਠੀ ਵੈਸੇ ਵੀ ਮੋਟੀ ਥੋੜ੍ਹੀ ਜਿਹੀ ਅੱਛੀ ਲੱਗਦੀ ਹੈ। ਥੋੜ੍ਹਾ ਜਿਹਾ ਚੋਪੜ ਲਾਂਗੇ ਤਵੇ ਨੂੰ, ਇਹਦੇ ਉੱਪਰ ਆਪਾਂ ਪਾ ਦਾਂਗੇ ਫਿਰ। ਚਲੋ ਜੀ, ਇੰਨੇ ਨੂੰ ਆਪਣਾ ਇਹ ਸਿੱਕਦਾ ਪਰੌਂਠਾ ਤੇ ਆਪਾਂ ਇੱਕ ਹੋਰ ਵੇਲ ਲੈਂਦੇ ਹਾਂ। ਇਹ ਦਾਲ ਦੇ ਪਰੌਂਠੇ ਬਹੁਤ ਸਵਾਦ ਬਣਦੇ ਆ, ਸੌਫਟ ਸੌਫਟ। ਇਹਦੇ ਵਿੱਚ ਨਾਲੇ ਦੇਖੋ ਕਿੰਨਾ ਕੁਛ ਤਾਂ ਆਲਰੇਡੀ ਪਿਆ ਹੁੰਦਾ, ਲਸਣ, ਅਦਰਕ, ਪਿਆਜ਼, ਮਿਰਚ, ਮਸਾਲੇ, ਤੇ ਬੜਾ ਹੀ ਸਵਾਦ ਬਣਦਾ ਹੈ ਔਰ ਬੜਾ ਹੀ ਸੌਫਟ। ਸਾਡੇ ਘਰ ਤਾਂ ਛੋਟੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ ਤੇ ਸਾਨੂੰ ਵੀ ਇਹ ਹੁੰਦਾ ਕਿ ਉਂਝ ਦਾਲ ਦੂਲ ਘੱਟ ਖਾਂਦੇ ਆ ਬੱਚੇ, ਇਸ ਬਹਾਨੇ ਦਾਲ ਵੀ ਉਹਨਾਂ ਦੇ ਅੰਦਰ ਚਲੀ ਜਾਂਦੀ ਹੈ। ਇੱਕ ਦਾਲ ਕੀ, ਤੁਸੀਂ ਕੋਈ ਵੀ ਸਬਜ਼ੀ, ਜਿਵੇਂ ਕੋਈ ਸਬਜ਼ੀ ਬਚ ਜਾਏ, ਜੇ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ ਨਾ, ਤੇ ਉਹਨੂੰ ਤੁਸੀਂ ਇੱਕ ਗੇੜਾ ਮਿਕਸੀ 'ਚ ਦਿਓ ਤੇ ਨਾ ਬੱਚਿਆਂ ਨੂੰ ਕੁਛ ਪਤਾ ਵੀ ਨਹੀਂ ਚੱਲਦਾ ਵਿੱਚ ਕੀ ਪਾਇਆ। ਟੇਸਟ ਤਾਂ ਉਹਦਾ ਹੋ ਹੀ ਜਾਂਦਾ ਵਧੀਆ ਸਾਰੇ, ਜਦੋਂ ਆਪਾਂ ਮਸਾਲੇ ਪਾ ਲੈਂਦੇ ਹਾਂ। ਤੇ ਇਹ ਬੱਚਿਆਂ ਨੂੰ ਇਸ ਟ੍ਰਿਕ ਨਾਲ ਵੀ ਤੁਸੀਂ ਸਾਰਾ ਕੁਝ ਖਿਲਾ ਸਕਦੇ ਹੋ।
ਦੇਖੋ ਜੀ, ਘਿਓ ਅੱਛੀ ਤਰ੍ਹਾਂ ਲਗਾ ਕੇ ਕ੍ਰਿਸਪੀ ਹੋਣ ਤੱਕ ਇਹਨੂੰ ਤੁਸੀਂ ਪਕਾ ਲਓ। ਜਿੰਨਾ ਕ੍ਰਿਸਪੀ ਕਰਨਾ ਚਾਹੁੰਦੇ ਹੋ, ਕੋਈ ਘੱਟ ਤੇਲ ਪਸੰਦ ਕਰਦਾ ਤਾਂ ਘੱਟ ਲਗਾ ਲਓ, ਵੱਧ ਕਰਦਾ ਤਾਂ ਵੱਧ ਲਗਾ ਲਓ। ਦੇਖੋ ਜੀ, ਦੇਖੋ ਕਲਰ ਕਿੰਨਾ ਸੋਹਣਾ ਆਇਆ ਔਰ ਖੁਸ਼ਬੂ ਵੀ ਇੰਨੀ ਸੋਹਣੀ ਆ ਰਹੀ ਹੈ ਨਾ। ਪਿਆਜ਼ਾਂ ਦੀ ਬੜੀ ਅੱਛੀ ਖੁਸ਼ਬੂ ਆਉਂਦੀ ਹੈ ਜਦੋਂ ਆਪਾਂ ਵਿੱਚ ਪਿਆਜ਼ ਕੱਟ ਕੇ ਪਾਉਂਦੇ ਹਾਂ ਨਾ। ਜੀ, ਇਹ ਸਾਡਾ ਹੋ ਗਿਆ ਤਿਆਰ ਤੇ ਇੱਕ ਆਪਾਂ ਹੋਰ ਬਣਾਉਂਦੇ ਹਾਂ। ਲਓ ਜੀ, ਮੈਂ ਨਾਲ ਨਾਲ ਹੋਰ ਵੇਲ ਲਾਂਗੀ। ਪਲਟ ਪਲਟ ਕੇ ਇਹਨੂੰ ਪਕਾ ਲਓ। ਇਹ ਦੇਖੋ ਜੀ, ਇਹ ਵੀ ਸਾਡੀ ਪਰੌਂਠੀ ਬਸ ਹੋ ਚੱਲੀ ਹੈ ਤਿਆਰ। ਆਪਾਂ ਇਹਨੂੰ ਕਰਕੇ ਅੱਛੀ ਤਰ੍ਹਾਂ ਕਿੰਨਾ ਸੋਹਣਾ ਕਲਰ ਆਇਆ ਦੇਖੋ। ਇਹ ਦੇਖੋ ਜੀ, ਸਾਡੀਆਂ ਸਵਾਦ ਸਵਾਦ ਪਰੌਂਠੀਆਂ ਹੋ ਗਈਆਂ ਤਿਆਰ। ਤੇ ਇਹ ਨਾਲ ਆਪਾਂ ਮਿਰਚ ਮਿਰਚ ਇਹਦੇ ਨਾਲ ਬਹੁਤ ਸਵਾਦ ਲੱਗਦੀ ਹੈ। ਅੱਜ ਕੱਲ੍ਹ ਵੈਸੇ ਵੀ ਗਰਮੀ 'ਚ ਜੇ ਭੁੱਖ ਨਾ ਹੋਵੇ ਨਾ ਲੱਗੇ, ਤਾਂ ਇਹ ਦੇਖੋ, ਇਹ ਜਿਹੀਆਂ ਚੀਜ਼ਾਂ, ਚਟਣੀ, ਅਚਾਰ, ਇਹਨਾਂ ਚੀਜ਼ਾਂ ਨਾਲ ਭੁੱਖ ਥੋੜ੍ਹੀ ਜਿਹੀ ਵੱਧ ਜਾਂਦੀ ਹੈ। ਠੀਕ ਹੈ ਜੀ, ਇਹ ਚਟਣੀ ਨਾਲ ਮੇਰੀ ਪਹਿਲਾਂ ਹੀ ਬਣੀ ਹੋਈ ਸੀ ਮਿਰਚਾਂ ਤੇ ਪਰੌਂਠੀਆਂ ਬਣਾ ਲਈਆਂ ਆਪਾਂ ਨੇ। ਤੇ ਠੀਕ ਹੈ ਜੀ, ਆਓ ਜਿਨ੍ਹਾਂ ਜਿਨ੍ਹਾਂ ਨੇ ਖਾਣੀ ਹੈ, ਆਪਣੀਆਂ ਬਣਾਓ ਆਪਣੀ ਪਸੰਦ ਦੀ ਕੋਈ ਵੀ ਦਾਲ ਸਬਜ਼ੀ ਹੋਵੇ, ਵਿੱਚ ਆਟਾ ਗੁੰਨ ਕੇ ਨਾਲੇ ਚੀਜ਼ ਯੂਜ਼ ਹੋ ਜਾਂਦੀ ਹੈ, ਨਾਲੇ ਸਾਰੇ ਇਸ ਬਹਾਨੇ ਖਾ ਲੈਂਦੇ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।